ਬਲਵੰਤ ਗਾਰਗੀ ਦੀ ਕਹਾਣੀ ਕਾਲਾ ਅੰਬ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. ਸੋ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਹਿਲਾਂ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਕਹਾਣੀਆਂ ਤੇ ਨਾਵਲ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਕਹਾਣੀ ਸ਼ੁਰੂ ਕਰਦੇ ਹਾਂ ਜੀ, ਕਾਲਾ ਅੰਬ। ਮੈਂ ਛੜਾ ਸਾਂ ਤੇ ਪਟੇਲ ਨਗਰ ਵਿੱਚ ਮੈਨੂੰ ਕੋਈ ਮਕਾਨ ਕਿਰਾਏ ਉੱਤੇ ਨਹੀਂ ਮਿਲ ਰਿਹਾ ਸੀਗਾ। ਜਿੱਥੇ ਜਾਂਦਾ ਮਾਲਕ ਮਕਾਨ ਘੂਰ ਕੇ ਪੁੱਛਦਾ, ਤੁਹਾਡੀ ਬੀਵੀ? ਮੈਂ ਆਖਦਾ, ਬਸ ਜੀ ਸ਼ਾਦੀ ਹੋਣ ਹੀ ਵਾਲੀ ਏ, ਇਸੇ ਲਈ ਮਕਾਨ ਤਲਾਸ਼ ਕਰ ਰਿਹਾ ਹਾਂ। ਇਤਨੇ ਵਿੱਚ ਮਾਲਕ ਮਕਾਨ ਦੀ ਮੋਟੀ ਥਾਪਾ ਬੀਵੀ ਜਾਂ ਜਵਾਨ ਧੀ ਬਾਹਰ ਕਿਸੇ ਕੰਮ ਲਈ ਨਿਕਲਦੀ ਤਾਂ ਮੇਰਾ ਮੱਥਾ ਠਣਕਦਾ ਕਿ ਇਹ ਮਕਾਨ ਨਹੀਂ ਮਿਲਣਾਗਾ। ਮਾਲਕ ਮਕਾਨ ਆਪਣੀ ਕੁੜੀ ਨੂੰ ਝਿੜਕ ਕੇ ਮੇਰੇ ਵੱਲ ਗਹਿਰੀ ਨਜ਼ਰ ਨਾਲ ਤੱਕਦਾ ਤੇ ਆਖਦਾ, ਇਹ ਕਬੀਲਦਾਰਾਂ ਦਾ ਮਹੱਲਾ ਹੈ, ਇੱਥੇ ਛੜਿਆਂ ਦਾ ਕੰਮ ਨਹੀਂਗਾ। ਮੈਂ ਬਥੇਰੇ ਯਤਨ ਕੀਤੇ ਪਰ ਕੋਈ ਮਕਾਨ ਕਿਰਾਏ ਉੱਤੇ ਨਾ ਮਿਲਿਆ। ਇੱਕ ਦੋ ਸਿਫਾਰਸ਼ਾਂ ਪਹੁੰਚਾਈਆਂ, ਤਿੰਨ ਮਹੀਨੇ ਦਾ ਪੇਸ਼ਗੀ ਕਿਰਾਇਆ ਦੇਣਾ ਮਨਜ਼ੂਰ ਕੀਤਾ ਸੀਗਾ। ਗੌਰਮੈਂਟ ਆਫ ਇੰਡੀਆ ਦੀ ਪੱਕੀ ਨੌਕਰੀ ਤੇ ਹਰ ਮਹੀਨੇ ਤਨਖਾਹ ਦੇ ਸਬੂਤ ਦਿੱਤੇ। ਹਰ ਥਾਂ ਤੋਂ ਕੋਰਾ ਜਵਾਬ ਮਿਲਿਆ ਸੀਗਾ। ਆਖਿਰ ਇੱਕ ਬੁੱਢੇ ਠੇਕੇਦਾਰ ਨੇ, ਜਿਸ ਦੇ ਨਾ ਧੀ ਸੀ ਨਾ ਪੁੱਤ, ਮੈਨੂੰ ਇੱਕ ਛੋਟਾ ਜਿਹਾ ਮਕਾਨ ਆਪਣਾ ਕਮਰਾ ਦੇਣਾ ਮਨਜ਼ੂਰ ਕਰ ਲਿਆ ਸੀਗਾ। ਕਿਰਾਇਆ ਸੱਤਰ ਰੁਪਏ। ਅੱਗੇ ਕੱਚਾ ਵਿਹੜਾ ਸੀਗਾ ਜਿਸ ਵਿੱਚ ਨਲਕਾ ਤੇ ਟੁੱਟਿਆ ਹੋਇਆ ਗੁਸਲਖਾਨਾ, ਨਾਲ ਹੀ ਨੀਵੀਂ ਕੱਚੀ ਕੰਧ ਸੀਗੀ। ਇਸ ਕੰਧ ਦੇ ਪਰਲੇ ਪਾਸੇ ਤਿੰਨ ਰਿਫਿਊਜੀ ਟੱਬਰ ਰਹਿੰਦੇ ਸਨ। ਮੈਂ ਤੜਕੇ ਉੱਠ ਕੇ ਗੁਆਂਢੀ ਗਵਾਲੇ ਤੋਂ ਸਾਹਮਣੇ ਖੜ੍ਹਾ ਕੇ ਹੀ ਮੱਝ ਦਾ ਦੁੱਧ ਚੁਆਉਂਦਾ, ਝਟਪਟ ਨਾਸ਼ਤਾ ਤੇ ਚਾਹ ਤਿਆਰ ਕਰਦਾ ਤੇ ਸਵਖਤੇ ਹੀ ਜੰਦਰਾ ਮਾਰ ਕੇ ਦਫ਼ਤਰ ਚਲਿਆ ਜਾਂਦਾ। ਸ਼ਾਮ ਦੇ ਪੰਜ ਵਜੇ ਕਾਫੀ ਹਾਊਸ ਵਿੱਚ ਜਾ ਕੇ ਮੈਂ ਗਰਮਾ ਗਰਮ ਵੜੇ ਤੇ ਡੋਸਾ ਖਾਂਦਾ, ਕਾਫੀ ਪੀਂਦਾ ਤੇ ਪੰਜਾਬੀ ਲੇਖਕਾਂ ਦੀਆਂ ਚੁਗਲੀਆਂ ਸੁਣਦਾ। ਮੁੜਦੇ ਹੋਏ ਮੈਂ ਛੇ ਸੇਰ ਪੱਕੇ ਅੰਬ ਜ਼ਰੂਰ ਖਰੀਦਦਾ ਸੀਗਾ। ਨਿੱਕੇ ਹੁੰਦੇ ਤੋਂ ਮੇਰੀ ਭੂਆ ਨੇ ਇਹ ਗੱਲ ਮੇਰੇ ਢਿੱਡ ਵਿੱਚ ਪਾ ਦਿੱਤੀ ਸੀ ਕਿ ਜੇ ਬੰਦਾ ਗਰਮੀਆਂ ਵਿੱਚ ਹਰ ਰੋਜ਼ ਸੇਰ ਪੱਕੇ ਅੰਬ ਚੂਪ ਕੇ ਕੱਚੀ ਲੱਸੀ ਪੀਂਦਾ ਰਹੇ ਤਾਂ ਇਹ ਸਿੱਧਾ ਖੂਨ ਬਣਾਉਂਦੇ ਹਨ, ਆਦਮੀ ਕਦੇ ਬਿਮਾਰ ਨਹੀਂ ਹੁੰਦਾ ਗਾ। ਪਟੇਲ ਨਗਰ ਦੇ ਬੱਸ ਸਟੈਂਡ ਤੋਂ ਉਤਰਦਿਆਂ ਹੀ ਸਬਜ਼ੀ ਦੇ ਤੇ ਫਲਾਂ ਦੀਆਂ ਦੁਕਾਨਾਂ ਹਨ। ਇੱਥੇ ਕੋਈ ਵੀਹ ਰੇਹੜੀਆਂ ਵਾਲੇ ਤਰ੍ਹਾਂ ਤਰ੍ਹਾਂ ਦੇ ਅੰਬ ਸਜਾਈ ਹੋਕੇ ਦਿੰਦੇ ਹਨ। ਲੰਗੜਾ, ਸੰਧੂਰੀ, ਮਾਲਦਾ, ਚੌਸਾ, ਸਫੈਦਾ, ਤੋਤਾਪਰੀ, ਫਜ਼ਲੀ, ਦੁਸਹਿਰੀ, ਸਰੋਲੀ, ਟਪਕਾ ਤੇ ਬੰਬਈ ਦਾ, ਜਿਸ ਨੂੰ ਹਾਫਿਜ਼ ਜੀ ਵੀ ਆਖਦੇ ਹਨ। ਰੇਹੜੀਆਂ ਵਾਲੇ ਤੁਕਾਂ ਜੋੜ ਕੇ ਆਪਣੇ ਆਪਣੇ ਮਾਲ ਦੀਆਂ ਸਿਫਤਾਂ ਕਰਦੇ ਜ਼ਿੱਦ ਜ਼ਿੱਦ ਕੇ ਭਾਅ ਦੱਸਦੇ ਸੀ। ਮੈਂ ਅੰਬ ਨੂੰ ਬਿਨਾਂ ਟੋਹੇ ਦੱਸ ਸਕਦਾ ਹਾਂ ਕਿ ਇਸ ਦੀ ਗੁਠਲੀ ਕਿੰਨੀ ਵੱਡੀ ਹੈ, ਵਾਲਾਂ ਵਾਲੀ ਹੈ ਜਾਂ ਰੋਡੀ ਹੈ, ਅੰਬ ਅੰਦਰੋਂ ਪੀਲਾ ਹੈ ਜਾਂ ਕੇਸਰੀ ਹੈ ਜਾਂ ਸੰਦਲੀ ਜਾਂ ਬਦਾਮੀ ਜਾਂ ਹਲਕਾ ਹਰਾ। ਗੁੱਦਾ ਗਿਲਦੀਦਾਰ ਹੈ ਜਾਂ ਰਸੇਦਾਰ ਹੈ, ਸਵਾਦ ਮਿੱਠਾ ਹੈ ਜਾਂ ਬਕਬਾ, ਤੁਰਸ਼ ਹੈ ਜਾਂ ਖੱਟਾ। ਕਾਲਜ ਵਿੱਚ ਪੜ੍ਹਦਿਆਂ ਮੈਂ ਤੇ ਮੇਰਾ ਲੰਗੋਟੀਆ ਸਾਧੂ ਸਿੰਘ ਜਦੋਂ ਕਿਸੇ ਮੇਲੇ ਜਾਂ ਵਿਆਹ ਸ਼ਾਦੀ ਵਿੱਚ ਤੀਵੀਆਂ ਜਾਂ ਜਵਾਨ ਕੁੜੀਆਂ ਨੂੰ ਦੇਖਦੇ ਤਾਂ ਉਹਨਾਂ ਦੀ ਖੂਬਸੂਰਤੀ ਦੇ ਨੰਬਰ ਦਿੰਦੇ।
ਜੇ ਕੋਈ ਬਜ਼ੁਰਗ ਨੇੜੇ ਹੁੰਦਾ ਤਾਂ ਸਾਧੂ ਸਿੰਘ ਆਖਦਾ, ਬੜੀ ਗਰਮੀ ਏ, ਆ ਚੱਲ ਕੇ ਰਤਾ ਅੰਬਾਂ ਦੀ ਬਹਾਰ ਦੇਖੀਏ। ਅੰਬ ਇੱਕ ਤਰ੍ਹਾਂ ਦਾ ਖੁਫੀਆ ਸ਼ਬਦ ਸੀਗਾ ਤੇ ਅਸੀਂ ਇੱਕ ਦੂਜੇ ਨੂੰ ਭਾਵ ਸਮਝ ਜਾਂਦੇ ਸੀਗੇ। ਤੀਵੀਆਂ ਨੂੰ ਦੇਖ ਕੇ ਅਸੀਂ ਆਪਣੀ ਆਪਣੀ ਪਰਖ ਦਾ ਵਟਾਂਦਰਾ ਇਸ ਤਰ੍ਹਾਂ ਕਰਦੇ। ਸਾਧੂ ਸਿੰਘ ਕਹਿੰਦਾ, ਉਹ ਤਾਂ ਸਾਲੀ ਚੂਪੀ ਹੋਈ ਗੁਠਲੀ ਏ। ਤੇ ਮੈਂ ਕਹਿੰਦਾ, ਤੂੰ ਸੰਧੂਰੀ ਦੇ ਦਰਸ਼ਨ ਨਹੀਂ ਕੀਤੇ। ਸਾਧੂ ਕਹਿੰਦਾ, ਕਿਹੜੀ? ਮੈਂ ਕਿਹਾ, ਉਹ ਜਿਹੜੀ ਲੰਗੜੇ ਬਨਾਰਸੀ ਤੇ ਚੌਸੇ ਦੇ ਵਿਚਕਾਰ ਖੜ੍ਹੀ ਹੋਈ ਹੈ। ਸਾਧੂ ਸਿੰਘ ਕਹਿੰਦਾ, ਤੇਰੀ ਨਜ਼ਰ ਬੜੀ ਤੇਜ਼ ਹੈ ਕੰਜਰਾ, ਮੈਂ ਤਾਂ ਬੱਬੜ ਵਾਲੇ ਗਲ ਘੋਟੂ ਫਜ਼ਲੀ ਉੱਤੇ ਹੀ ਲਾਲਾਂ ਸੁੱਟੀ ਬੈਠਾ ਸਾਂ, ਪਰ ਤੇਰੇ ਸੰਧੂਰੀ ਦਾ ਜਵਾਬ ਨਹੀਂ ਗਾ, ਸਹੁੰ ਗੁਰੂ ਦੀ ਮਿਸਰੀ ਹੈ। ਨੌਜਵਾਨ ਔਰਤਾਂ ਦੇ ਹੁਸਨ, ਉਹਨਾਂ ਦੇ ਗਦਰ ਜਿਸਮ ਤੇ ਰਸੀਲੇ ਅੰਗਾਂ ਨੂੰ ਅਸੀਂ ਅੰਬਾਂ ਦੀ ਸ਼ਬਦਾਵਲੀ ਵਿੱਚ ਢਾਲ ਕੇ ਪਾਰਖੂਆਂ ਵਾਂਗ ਆਨੰਦ ਲੈਂਦੇ। ਬਚਪਨ ਵਿੱਚ ਜਦੋਂ ਅਸੀਂ ਅੰਬਾਂ ਦੇ ਦਰੱਖਤ ਉੱਤੇ ਚੜ੍ਹ ਕੇ ਟੀਸੀ 'ਤੇ ਲਾਲ ਲਾਲ ਅੰਬ ਤੋੜਦੇ ਤਾਂ ਸੰਘਣੇ ਸਾਵੇਂ ਪੱਤਿਆਂ ਵਿੱਚੋਂ ਉਹੀ ਮਹਿਕ ਆਉਂਦੀ ਜੋ ਰੱਬੋ ਮਰਾਸਣ ਦੇ ਸਰੀਰ ਵਿੱਚੋਂ ਉੱਠਦੀ ਸੀਗੀ, ਜਦੋਂ ਕਦੀ ਉਹ ਸਾਡੇ ਵਿਹੜੇ ਆ ਕੇ ਪਿਆਰ ਨਾਲ ਮੈਨੂੰ ਕੁੱਛੜ ਵਿੱਚ ਲੈਂਦੀ ਸੀਗੀ। ਆਪਣੇ ਪਿੰਡ ਵਿੱਚ ਮੈਂ ਚਾਚੀਆਂ ਤਾਈਆਂ ਦੇ ਵਿਹੜਿਆਂ ਵਿੱਚ ਖੇਡ-ਖੇਡ ਕੇ ਵੱਡਾ ਹੋਇਆ ਸਾਂ। ਮੇਰੇ ਭਰਵੀਂ ਕਾਲੀ ਦਾੜ੍ਹੀ ਆ ਗਈ ਸੀ, ਭਾਵੇਂ ਉਹਨਾਂ ਲਈ ਮੈਂ ਹਾਲੇ ਵੀ ਮੁੰਡਾ ਖੁੰਡਾ ਹੀ ਸਾਂ, ਪਰ ਪਟੇਲ ਨਗਰ ਦੇ ਮੁਹੱਲੇ ਵਿੱਚ ਖ਼ਤਰਨਾਕ ਛੜਾ। ਮੇਰੀ ਇਸ ਮੁਹੱਲੇ ਨਾਲ ਕੋਈ ਸਾਂਝ ਨਹੀਂ ਸੀ। ਸਵੇਰੇ ਦਫ਼ਤਰ ਜਾਂਦਾ ਤੇ ਹਨੇਰੇ ਹੋਏ ਮੁੜਦਾ। ਗਰਮੀਆਂ ਦੇ ਦਿਨ ਹੋਣ ਕਰਕੇ ਲੋਕ ਗਲੀ ਵਿੱਚ ਮੰਜੀ ਡਾਹੀ ਬੈਠੇ ਹੁੰਦੇ। ਮੈਂ ਨੀਵੀਂ ਪਾਈ ਆਪਣੇ ਵਿਹੜੇ ਦੀ ਖਿੜਕੀ ਖੋਲ੍ਹਦਾ, ਨਲਕੇ ਹੇਠ ਬੈਠ ਕੇ ਨਹਾਉਂਦਾ ਤੇ ਦੋ ਚਾਰ ਬਾਲਟੀਆਂ ਕੱਚੇ ਵਿਹੜੇ ਵਿੱਚ ਛਿੜਕਦਾ ਸੀਗਾ। ਪਾਣੀ ਛਿੜਕਣ ਨਾਲ ਤਪੀ ਹੋਈ ਮਿੱਟੀ ਵਿੱਚੋਂ ਮਹਿਕਦੀ ਹੋਈ ਭੜਾਸ ਉੱਠਦੀ ਸੀਗੀ। ਮੰਜੀ ਵਿਹੜੇ ਵਿੱਚ ਡਾਹ ਕੇ ਤੇੜ ਤਹਿਮਤ ਬੰਨ੍ਹ ਕੇ ਨੰਗੇ ਧੜ ਮੈਂ ਬਾਲਟੀ ਵਿੱਚੋਂ ਠੰਡੇ ਕੀਤੇ ਹੋਏ ਅੰਬ ਚੂਪਦਾ। ਬੜਾ ਆਨੰਦ ਆਉਂਦਾ ਸੀਗਾ। ਫਿਰ ਕੱਚੀ ਲੱਸੀ ਦੇ ਦੋ ਗਲਾਸ ਪੀਂਦਾ। ਇਸ ਨਿਤਨੇਮ ਪਿੱਛੋਂ ਮੈਂ ਸੌਂ ਜਾਂਦਾ। ਸਾਰੇ ਮੁਹੱਲੇ ਵਿੱਚ ਮੇਰੀ ਸ਼ਰਾਫਤ ਦਾ ਸਿੱਕਾ ਬੈਠ ਗਿਆ ਸੀਗਾ। ਇੱਕ ਸ਼ਾਮ ਜਦੋਂ ਮੈਂ ਆਪਣੇ ਨਿਤਨੇਮ ਤੋਂ ਵਿਹਲਾ ਹੋ ਕੇ ਮੰਜੇ ਉੱਤੇ ਲੇਟਿਆ ਤਾਂ ਮੇਰੀ ਨਜ਼ਰ ਵਿਹੜੇ ਵਿੱਚ ਲੱਗੀ ਕੱਪੜੇ ਟੰਗਣ ਵਾਲੀ ਤਣੀ ਉੱਤੇ ਪਈ। ਕੋਈ ਛੋਟਾ ਜਿਹਾ ਝੱਗਾ ਲਟਕ ਰਿਹਾ ਸੀਗਾ। ਇਹ ਮੇਰੀ ਕਮੀਜ਼ ਨਹੀਂ ਸੀ ਹੋ ਸਕਦੀ, ਨਾ ਹੀ ਉਹ ਪਜਾਮਾ ਜਾਂ ਲੰਗੋਟ ਸੀਗਾ। ਮੈਂ ਸੋਚਦਾ ਰਿਹਾ ਕਿ ਸ਼ਾਇਦ ਸਵੇਰੇ ਜਾਂਦਾ ਹੋਇਆ ਚਿੱਟਾ ਪਰਨਾ ਸੁੱਕਣਾ ਪਾ ਕੇ ਭੁੱਲ ਗਿਆ ਸਾਂ। ਪਰਨਾ ਤਾਂ ਨਿਚੋੜ ਕੇ ਕਿੱਲੀ ਉੱਤੇ ਪਾਇਆ ਸੀਗਾ। ਮੈਂ ਉੱਠਿਆ ਤੇ ਦੁਬਿਧਾ ਮਿਟਾਉਣ ਖਾਤਰ ਇਸ ਕੱਪੜੇ ਨੂੰ ਤਣੀ ਉੱਤੋਂ ਲਾਹਿਆ। ਇਉਂ ਲੱਗਿਆ ਜਿਵੇਂ ਸੱਪ ਹੱਥ ਵਿੱਚ ਆ ਗਿਆ ਹੋਵੇ। ਇਹ ਕਿਸੇ ਜਨਾਨੀ ਦੀ ਅੰਗੀ ਸੀਗੀ। ਸੋਚਣ ਲੱਗਾ, ਮੇਰੇ ਘਰ ਵਿੱਚ ਇਹ ਅੰਗੀ ਕਿੱਥੋਂ ਆਈ ਆ? ਕੌਣ ਭੁੱਲ ਗਿਆ? ਮੈਨੂੰ ਪਤਾ ਸੀ ਦਿਨ ਵੇਲੇ ਮੇਰੀ ਗੈਰ ਹਾਜ਼ਰੀ ਵਿੱਚ ਮੁਹੱਲੇ ਦੀਆਂ ਤੀਵੀਆਂ ਇੱਥੇ ਆ ਕੇ ਪਾਣੀ ਭਰਦੀਆਂ ਤੇ ਕੱਪੜੇ ਧੋਂਦੀਆਂ ਸਨ। ਇਹ ਗੱਲ ਮੈਨੂੰ ਗਵਾਂਢੀ ਗਵਾਲੇ ਨੇ ਦੱਸੀ ਸੀਗੀ ਕਿ ਜਦੋਂ ਉਹ ਆਪਣੀ ਮੱਝ ਨੂੰ ਨਹਾਉਣ ਲਈ ਮੇਰੇ ਨਲਕੇ ਤੋਂ ਪਾਣੀ ਲੈਣ ਆਉਂਦਾ ਤਾਂ ਵਿਹੜੇ ਵਿੱਚ ਦੋ ਚਾਰ ਜਨਾਨੀਆਂ ਹਮੇਸ਼ਾ ਕੱਪੜੇ ਧੋ ਰਹੀਆਂ ਹੁੰਦੀਆਂ। ਮੈਂ ਇਹ ਗੱਲ ਸੁਣ ਕੇ ਚੁੱਪ ਹੋ ਰਿਹਾ ਕਿ ਚਲੋ ਦਿਨ ਵੇਲੇ ਘਰ ਦੀ ਰਾਖੀ ਰਹਿੰਦੀ ਹੈ ਅਤੇ ਮੇਰੀ ਵਿਹੜੇ ਦੀ ਖੁੱਲ੍ਹ ਦਿਲੀ ਕਰਕੇ ਮੈਂ ਉਹਨਾਂ ਦੀਆਂ ਨਜ਼ਰਾਂ ਵਿੱਚ ਭਲਾ ਮਾਣਸ ਹਾਂ।
ਮੇਰਾ ਕੀ ਜਾਂਦਾ ਸੀਗਾ। ਐਤਵਾਰ ਦੇ ਦਿਨ ਜਦੋਂ ਮੈਂ ਘਰ ਹੁੰਦਾ, ਉਸ ਦਿਨ ਕੋਈ ਨਹੀਂ ਸੀ ਆਉਂਦਾ ਗਾ। ਮੈਂ ਅੰਗੀ ਨੂੰ ਹਨੇਰੇ ਵਿੱਚ ਟੋਹ ਕੇ ਦੇਖਿਆ। ਜਾਲੀਦਾਰ ਨਰਮ ਮੋਮਜਾਮੇ ਦੀਆਂ ਗੁਲਾਈਆਂ ਤੇ ਤਲੀਆਂ ਹਾਲੀ ਸਿੱਲ੍ਹੀਆਂ ਸਨ। ਮੈਂ ਮੈਨੂੰ ਸ਼ਰਾਰਤ ਸੁੱਝੀ। ਬਾਲਟੀ ਵਿੱਚੋਂ ਬਚੇ ਹੋਏ ਦੋ ਅੰਬ ਕੱਢ ਕੇ ਮੈਂ ਅੰਗੀ ਦੀਆਂ ਮੋਮੀ ਗੁਲਾਈਆਂ ਵਿੱਚ ਪਾ ਦਿੱਤੇ ਸੀਗੇ। ਇਹਨਾਂ ਨੂੰ ਆਪਣੀ ਛਾਤੀ ਨਾਲ ਬੰਨ੍ਹ ਕੇ ਪਲੋਸਦਾ ਰਿਹਾ। ਫਿਰ ਮੈਨੂੰ ਆਪਣੀ ਇਸ ਹਰਕਤ ਉੱਤੇ ਸ਼ਰਮ ਤੇ ਹਾਸਾ ਆਇਆ। ਇਰਦ-ਗਿਰਦ ਤੱਕਿਆ, ਕੋਈ ਨਹੀਂ ਸੀ ਦੇਖ ਰਿਹਾ, ਪਰ ਮੈਨੂੰ ਇਹ ਹਰਕਤ ਆਪਣੇ ਆਪ ਵਿੱਚ ਫਜ਼ੂਲ ਜਾਪੀ। ਮੈਂ ਅੰਗੀ ਖੋਲ੍ਹ ਕੇ ਅੰਬ ਬਾਲਟੀ ਵਿੱਚ ਸੁੱਟੇ ਤੇ ਉਸ ਨੂੰ ਉਸੇ ਤਰ੍ਹਾਂ ਹੀ ਤਣੀ ਉੱਤੇ ਲਟਕਾ ਦਿੱਤਾ। ਸਵੇਰੇ ਮੈਂ ਦੁੱਧ ਲੈਣ ਗਿਆ, ਵਾਪਸ ਆਇਆ ਤਾਂ ਅੰਗੀ ਗਾਇਬ ਸੀ। ਮੈਂ ਚਾਹ ਤਿਆਰ ਕੀਤੀ ਤੇ ਨਾਸ਼ਤਾ ਕਰਕੇ ਦਫ਼ਤਰ ਚਲਾ ਗਿਆ। ਫਿਰ ਉਸੇ ਨਿੱਤ ਦੇ ਮਾਮੂਲ ਵਿੱਚ ਦਿਨ ਲੰਘਦੇ ਗਏ ਸੀਗੇ। ਇੱਕ ਦਿਨ ਮੈਂ ਦਫ਼ਤਰੋਂ ਆਇਆ ਤਾਂ ਮੇਰਾ ਮੱਥਾ ਦੁਖ ਰਿਹਾ ਸੀਗਾ। ਉਸ ਦਿਨ ਦਫ਼ਤਰ ਵਿੱਚ ਮੈਂ ਇੱਕ ਪੁਰਾਣੀ ਫਾਈਲ ਵਿੱਚ ਰੁੱਝਿਆ ਰਿਹਾ ਸਾਂ। ਅਫ਼ਸਰ ਨੇ ਸਾਰਾ ਕੰਮ ਮੁਕੰਮਲ ਕਰਕੇ ਜਾਣ ਦੀ ਤਾਕੀਦ ਕੀਤੀ ਸੀ। ਸ਼ਾਮ ਨੂੰ ਜਦੋਂ ਕੰਮ ਮੁਕਾ ਕੇ ਬਾਹਰ ਨਿਕਲਿਆ ਤਾਂ ਜਿਸਮ ਟੁੱਟ ਰਿਹਾ ਸੀ। ਇਤਨੀ ਥਕਾਵਟ ਸੀ ਕਿ ਬੱਸ ਚੜ੍ਹਨ ਲਈ ਲੰਮੀ ਲਾਈਨ ਵਿੱਚ ਖਲੋਣ ਦੀ ਹਿੰਮਤ ਨਾ ਪਈ। ਸਕੂਟਰ ਫੜਿਆ ਤੇ ਸਿੱਧਾ ਘਰ ਆ ਕੇ ਮੰਜੇ ਉੱਤੇ ਲੇਟ ਗਿਆ। ਉਸ ਦਿਨ ਮੈਂ ਅੰਬ ਵੀ ਨਾ ਖਰੀਦੇ। ਰਾਤ ਨੂੰ ਦੇਰ ਤੀਕ ਮੇਰਾ ਸਿਰ ਦੁਖਦਾ ਰਿਹਾ। ਗਰਮੀ ਤੇ ਹੁਮਸ ਕਾਰਨ ਨੀਂਦ ਨਹੀਂ ਸੀ ਆ ਰਹੀ। ਰਾਤ ਦੇ ਤੀਜੇ ਪਹਿਰ ਜਦੋਂ ਹਵਾ ਵਿੱਚ ਰਤਾ ਠੰਢ ਘੁਲ ਗਈ ਤਾਂ ਕਿਤੇ ਮੇਰੀ ਅੱਖ ਲੱਗੀ ਅਤੇ ਦਿਨ ਚੜ੍ਹੇ ਤੀਕ ਸੁੱਤਾ ਰਿਹਾ। ਉਸ ਦਿਨ ਮੈਂ ਦਫ਼ਤਰ ਤੋਂ ਛੁੱਟੀ ਕਰ ਲਈ ਤੇ ਕਮਰੇ ਅੰਦਰ ਮੰਜੀ ਡਾਹ ਕੇ ਆਰਾਮ ਕਰਨ ਦੀ ਸੋਚੀ। ਚਾਹ ਪੀ ਕੇ ਬੂਹਾ ਢੋਇਆ ਤੇ ਪੱਖਾ ਛੱਡ ਕੇ ਸੌਂ ਗਿਆ। ਗਿਆਰਾਂ ਕੁ ਵਜੇ ਮੁੜਕ ਮੁੜਕੀ ਹੋਇਆ ਮੈਂ ਉੱਠਿਆ। ਬਿਜਲੀ ਦੇ ਯਕਾ-ਯਕ ਬੰਦ ਹੋ ਜਾਣ ਨਾਲ ਪੱਖਾ ਖਲੋ ਗਿਆ ਸੀਗਾ। ਕਮਰੇ ਵਿੱਚ ਸਾਹ ਘੁੱਟ ਰਿਹਾ ਸੀ। ਤਾਜ਼ੀ ਹਵਾ ਲੈਣ ਲਈ ਮੈਂ ਨਿੱਕੀ ਖਿੜਕੀ ਖੋਲ੍ਹੀ। ਵਿਹੜੇ ਵਿੱਚ ਇੱਕ ਔਰਤ ਤਣੀ ਉੱਤੇ ਅੰਗੀ ਟੰਗ ਰਹੀ ਸੀ। ਤੇੜ ਬਰੀਕ ਪੇਟੀਕੋਟ ਜੋ ਭਿੱਜ ਕੇ ਉਸ ਦੇ ਸਰੀਰ ਨਾਲ ਚੰਬੜਿਆ ਹੋਇਆ ਸੀ। ਧੜ ਨੰਗਾ, ਵਾਲ ਖੁੱਲ੍ਹੇ, ਰੰਗ ਪੱਕਾ ਮੁਸ਼ਕੀ। ਉਹ ਮੇਰੀ ਗੁਆਂਢੀ ਤੰਦੂਰ ਵਾਲੇ ਦੀ ਜਵਾਨ ਬੀਵੀ ਸੀ। ਦੋ ਬੱਚਿਆਂ ਦੀ ਮਾਂ, ਜਿਨ੍ਹਾਂ ਨੂੰ ਕੁੱਛੜ ਲਈ ਬੈਠੀ ਉਹ ਤੰਦੂਰ ਉੱਤੇ ਰੋਟੀਆਂ ਥੱਪਦੀ ਹੁੰਦੀ ਸੀ। ਮੈਂ ਇੱਕਦਮ ਖਿੜਕੀ ਭੀੜ ਲਈ ਅਤੇ ਫਿਰ ਪੋਲੇ ਜਿਹੇ ਰਤਾ ਅੱਖ ਖੋਲ੍ਹ ਕੇ ਚੀਥ ਵਿੱਚੋਂ ਦੀ ਤੱਕਣ ਲੱਗਾ। ਉਹ ਵੇਲਾ ਤਾੜ ਕੇ ਇੱਥੇ ਨਹਾਉਣ ਆਈ ਸੀਗੀ। ਵਿਹੜੇ ਦਾ ਖਿੜਕ ਬੰਦ ਕਰਕੇ ਉਸ ਨੇ ਕੁੰਡੀ ਵਿੱਚ ਦਾਤਣ ਫਸਾ ਛੱਡੀ ਸੀਗੀ ਤੇ ਨਿਸ਼ਚਿਤ ਹੋ ਨਿਸ਼ਚਿੰਤ ਹੋ ਕੇ ਨਹਾਉਣ ਦਾ ਮਜ਼ਾ ਲੈ ਰਹੀ ਸੀਗੀ। ਉਸ ਨੇ ਅੰਗੀ ਨੂੰ ਛੰਡਿਆ ਤੇ ਅੱਡੀਆਂ ਚੁੱਕ ਕੇ ਤਣੀ ਉੱਤੇ ਪਾਉਣ ਲੱਗੀ। ਮੈਂ ਸਾਹ ਰੋਕੀ ਖੜ੍ਹਾ ਸਾਂ। ਉਸ ਦੀਆਂ ਦੋਵੇਂ ਬਾਹਾਂ ਉਤਾਂਹ ਨੂੰ ਉੱਲਰੀਆਂ ਹੋਈਆਂ ਸਨ। ਮੈਨੂੰ ਕੱਛਾਂ ਦੇ ਮੁੰਨੇ ਹੋਏ ਵਾਲ ਨਜ਼ਰ ਆਏ ਤੇ ਨਾਲ ਹੀ ਉਸ ਦੀਆਂ ਤਣੀਆਂ ਹੋਈਆਂ ਕਾਲੀਆਂ ਛਾਤੀਆਂ। ਇਹਨਾਂ ਉੱਤੇ ਕਾਲੇ ਦਾਇਰੇ ਸਨ, ਜਿਵੇਂ ਕਿਸੇ ਨੇ ਬੁਰਸ਼ ਨਾਲ ਲੁੱਕ ਫੇਰੀ ਹੋਵੇ। ਦਾਇਰਿਆਂ ਉੱਤੇ ਫਾਲਸਾਈ ਡੋਡੀਆਂ ਉੱਭਰੀਆਂ ਹੋਈਆਂ ਸਨ। ਮੈਨੂੰ ਇਉਂ ਜਾਪਿਆ ਜਿਵੇਂ ਲਿਫੀ ਹੋਈ ਟਹਿਣੀ ਉੱਤੇ ਦੋ ਕਾਲੇ ਅੰਬ ਰੱਖੇ ਹੋਣ।
ਧੁੱਪ ਵਿੱਚ ਉਹਨਾਂ ਉੱਤੇ ਪਾਣੀ ਦੀਆਂ ਦੋ ਬੂੰਦਾਂ ਡਲ੍ਹਕ ਰਹੀਆਂ ਸਨ, ਜਿਵੇਂ ਅੰਬ ਨੂੰ ਰਤਾ ਕੁ ਦਬਾਉਣ ਨਾਲ ਰਸ ਦੇ ਟੇਪੇ ਬਾਹਰ ਆ ਜਾਂਦੇ ਹਨ। ਕਾਲੇ ਅੰਬਾਂ ਦੇ ਇਸ ਰਸ ਭਰੇ ਹੁਸਨ ਨੂੰ ਮੈਂ ਤੱਕ ਰਿਹਾ ਸਾਂ। ਇੱਕਦਮ ਉਸ ਦੀ ਨਜ਼ਰ ਅੱਧ ਖੁੱਲ੍ਹੀ ਖਿੜਕੀ ਵੱਲ ਪਈ ਤੇ ਅੰਗੀ ਨੂੰ ਛੱਡ ਕੇ ਉਸ ਨੇ ਝੱਟ ਪਾਸਾ ਪਰਤ ਲਿਆ। ਮੈਂ ਫੌਰਨ ਖਿੜਕੀ ਤੋਂ ਪਰ੍ਹਾਂ ਹਟ ਗਿਆ। ਮੈਨੂੰ ਗੁਸਲਖਾਨੇ ਵਿੱਚੋਂ ਬਾਲਟੀ ਦਾ ਖੜਕਾ ਸੁਣਾਈ ਦਿੱਤਾ ਤੇ ਫਿਰ ਪੈਰਾਂ ਦੀ ਬਿੜਕ। ਥੋੜ੍ਹੇ ਚਿਰ ਪਿੱਛੋਂ ਵਿਹੜੇ ਦੇ ਫਿੜਕ ਦੇ ਖੁੱਲ੍ਹਣ ਤੋਂ ਭਿਣਕ ਦੀ ਆਵਾਜ਼ ਆਈ ਸੀਗੀ। ਉਹ ਜਾ ਚੁੱਕੀ ਸੀਗੀ। ਮੈਂ ਆ ਕੇ ਮੁੜ ਮੰਜੀ ਉੱਤੇ ਪੈ ਗਿਆ। ਥੋੜ੍ਹੇ ਚਿਰ ਪਿੱਛੋਂ ਬਿਜਲੀ ਆ ਗਈ। ਪੱਖਾ ਚੱਲਣ ਲੱਗਾ। ਸੁੱਤ ਨੀਂਦ ਦੇ ਵਿੱਚ ਮੈਂ ਸ਼ਾਮ ਤੀਕ ਲੇਟਿਆ ਰਿਹਾ। ਜਦੋਂ ਉੱਠਿਆ ਤਾਂ ਧੁੱਪਾਂ ਕਦੋਂ ਦੀਆਂ ਢਲ ਚੁੱਕੀਆਂ ਸਨ। ਮੇਰਾ ਸਰੀਰ ਹੌਲਾ ਫੁੱਲ ਤੇ ਤਬੀਅਤ ਬਿਲਕੁਲ ਠੀਕ ਸੀਗਾ। ਮੂੰਹ ਹੱਥ ਧੋ ਕੇ ਮੈਂ ਸੈਰ ਕਰਨ ਤੁਰ ਗਿਆ। ਆਦਤ ਅਨੁਸਾਰ ਬੱਸਾਂ ਦੇ ਅੱਡੇ ਕੋਲ ਫਲਾਂ ਦੀਆਂ ਦੁਕਾਨਾਂ ਤੇ ਰੇਹੜੀਆਂ ਉੱਤੇ ਅੰਬ ਖਰੀਦਣ ਜਾ ਨਿਕਲਿਆ। ਮੈਨੂੰ ਦੇਖਣ ਸਾਰ ਰੋਜ਼ ਦਾ ਗਾਹਕ ਸਮਝ ਕੇ ਰੇਹੜੀ ਵਾਲੇ ਨੇ ਕਿਹਾ, "ਬਾਬੂ ਜੀ, ਅੱਜ ਤਾਜ਼ਾ ਸੰਧੂਰੀ ਆਇਆ ਏ ਤੇ ਰਤਾ ਚੱਖ ਕੇ ਦੇਖੋ।" ਮੈਂ ਅੰਬ ਦੀ ਫਾਕ ਚੱਖੀ ਤੇ ਮੈਨੂੰ ਇਸ ਦਾ ਸਵਾਦ ਬਕਬਕਾ ਜਿਹਾ ਜਾਪਿਆ। ਮੇਰੇ ਸਿਰ ਹਿਲਾਉਣ ਉੱਤੇ ਉਸ ਨੇ ਬਨਾਰਸੀ ਲੰਗੜਾ ਦਿਖਾਇਆ ਤੇ ਬੋਲਿਆ, "ਲਓ, ਇਹ ਲੈ ਲਓ, ਨਿਰੀ ਮਿਸਰੀ ਆ।" ਮੈਂ ਉਸ ਨੂੰ ਟੋਹਿਆ ਤੇ ਨਮੂਨੇ ਵਜੋਂ ਚੂਪਣ ਲਈ ਇੱਕ ਅੰਬ ਖਰੀਦਿਆ ਸੀਗਾ। ਮੂੰਹ ਨੂੰ ਬਿਲਕੁਲ ਬੇਸੁਆਦ। ਇਸ ਪਿੱਛੋਂ ਮੈਨੂੰ ਉਸ ਨੇ ਸਰੌਲੀ, ਚੌਸਾ, ਦੁਸਹਿਰੀ ਤੇ ਸਹਾਰਨੀ ਦਿਖਾਏ ਸੀਗੇ, ਪਰ ਮੈਨੂੰ ਹਰ ਅੰਬ ਫਿੱਕਾ ਤੇ ਖੱਟਾ ਢੀਠ ਜਾਪਿਆ ਸੀ। ਦੁਕਾਨਦਾਰ ਨੇ ਖਿੱਝ ਕੇ ਪੁੱਛਿਆ, "ਬਾਬੂ ਜੀ, ਸਾਰੀਆਂ ਵਧੀਆ ਕਿਸਮਾਂ ਤੁਹਾਨੂੰ ਦਿਖਾ ਦਿੱਤੀਆਂ, ਤੁਹਾਨੂੰ ਚਾਹੀਦਾ ਕਿਹੜਾ ਅੰਬ ਹੈ?" ਮੇਰੇ ਮੂੰਹ ਵਿੱਚੋਂ ਆਪ ਮੁਹਾਰੇ ਨਿਕਲ ਗਿਆ, "ਕਾਲਾ ਅੰਬ।" ਦੁਕਾਨਦਾਰ ਮੇਰੇ ਵੱਲ ਹੈਰਾਨ ਹੋ ਕੇ ਤੱਕਣ ਲੱਗ ਪਿਆ।